ਬਹੁਤ ਹੀ ਗੰਭੀਰ ਮੁੱਦੇ ਤੇ ਲਾਈਵ ਹੋਏ ਆ। ਮਕਸਦ ਮੇਨ ਇਹੀ ਆ ਵੀ ਆਪਾਂ ਥੋੜੇ ਦਿਨ ਪਹਿਲਾਂ ਜਿਵੇਂ video ਪਾਈ ਸੀਗੀ ਕੋਟਕਪੂਰਾ ਚੌਂਕ ਦੇ ਵਿੱਚ ਜਿਹੜੀ ਲੜਾਈ ਹੋਈ ਸੀਗੀ, ਕਿਉਂਕਿ ਜਿਹੜਾ ਮੈਂ ਲਾਈਵ ਚਲਾਇਆ ਸੀਗਾ ਕੋਟਕਪੂਰੇ, ਉੱਥੇ ਮੈਨੂੰ ਬਹੁਤ ਲੋਕਾਂ ਦੇ ਕਮੈਂਟ ਆਏ ਜਿਹੜੇ ਗਲਤ ਆਏ, ਵੀ ਅਲੱਗ-ਅਲੱਗ ਤਰ੍ਹਾਂ ਦੇ ਕਮੈਂਟ ਆਏ ਵੀ ਤੂੰ ਤਮਾਸ਼ਬੀਨ ਲੋਕ ਐ, ਤਮਾਸ਼ਾ ਦੇਖਦੇ ਆ, ਜਾਂ ਜੋ ਵੀ ਆ, ਤੁਸੀਂ ਸਿਰਫ video ਬਣਾਉਣ ਵਾਲੇ ਆ, ਜਾਂ ਜਿਵੇਂ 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 ਤੁਸੀਂ ਛੁਡਾਇਆ ਕਿਉਂ ਨਹੀਂ। ਕਾਫੀ ਜਾਂਦੀ ਮੈਂ ਨੋਟ ਕੀਤੀ। ਉਹਨਾਂ ਜਿਹੜੇ ਵੀਰਾਂ ਨੇ ਮੇਰੇ ਕਮੈਂਟ ਕੀਤੇ ਆ ਇਹ, ਉਹਨਾਂ ਨੂੰ ਇਹ ਮੇਰਾ jawab ਹੈ ਤੇ jawab ਧਿਆਨ ਨਾਲ ਸੁਣਿਓ। ਤੇ ਜੇ ਕੋਈ ਆਨਸਰ ਲੈਣਾ, ਕੋਈ ਕਹਿੰਦੀ ਫੋਨ ਦੇ ਨੰਬਰ ਦੇ, ਤੇਰੇ ਨਾਲ ਫੋਨ ਤੇ ਗੱਲ ਕਰਨੀ ਆਪਾਂ, ਜਿਉਂ ਬਹੁਤ ਕੁਝ ਕੀਤਾ ਜਾਣੀ ਦੀ, ਮੈਂ ਪੜ੍ਹੇ ਆ ਕਮੈਂਟ, ਪਰ ਉਹਨਾਂ ਲੋਕਾਂ ਨੂੰ ਮੇਰਾ ਇਹੀ jawab ਆ। ਪਹਿਲੀ ਗੱਲ ਤਾਂ ਉਹਨਾਂ ਦਾ ਇਹ ਸੀਗਾ ਵੀ ਤੁਸੀਂ ਛੁਡਾਇਆ ਕਿਉਂ ਨਹੀਂ, ਵੀ ਤੁਸੀਂ ਤਮਾਸ਼ਾ ਦੇਖਿਆ, ਛੁਡਾਇਆ ਨਹੀਂ। ਬਾਈ ਜੀ, ਤੁਹਾਨੂੰ ਇਹ ਗੱਲ ਦਾ ਪਤਾ ਜਿਨ੍ਹਾਂ ਨੇ ਕਮੈਂਟ ਕੀਤੇ ਆ ਵੀ ਛੁਡਾਏ ਕਿਉਂ ਨਹੀਂ? ਤੁਹਾਨੂੰ ਦੱਸਿਆ ਵੀ ਉੱਥੇ ਲੜਾਈ ਹੋਈ, ਸਿਰ ਪਾੜੇ। ਉਦੂੰ ਗਾਂਹ ਅੱਧੇ ਘੰਟੇ ਬਾਅਦ ਬਾਘੇ ਪੁਰਾਣੇ, ਮੈਂ ਲਾਈਵ ਹੋਣ ਦੀ ਕੋਸ਼ਿਸ਼ ਕੀਤੀ, ਉਦੋਂ ਨੂੰ ਚਲੋ ਉਹਨਾਂ ਨਿਬੜ ਗਿਆ ਸੀ। ਬਾਘੇ ਪੁਰਾਣੇ ਵੀ ਸੇਮ ਸਿਰ ਪਾੜਿਆ ਸੀਗਾ, ਉਹ ਹੋਰ ਜਣ ਦੀ ਪਾਰਟੀ ਸੀਗੀ, ਉਹ ਹੋਰ ਬੰਦੇ ਸੀ, ਇੱਥੇ ਹੋਰ ਲੜੇ ਸੀ। ਪਹਿਲਾਂ ਐਂ ਦੱਸੋ ਵੀ ਕਿੱਥੇ ਕਿੱਥੇ ਛੁਡਾਵਾਂਗੇ ਆਪਾਂ? ਇਹ ਤਾਂ ਇੱਥੋਂ ਲੜ ਕੇ ਉੱਥੇ ਫੇਰ ਲੜਦੇ ਆ। ਜਿਹੜੇ ਕਹਿੰਦੇ ਛੁਡਾਏ ਨਹੀਂ, ਤੁਸੀਂ ਆ ਕੇ ਨਿਕਲ ਕੇ ਦੇਖੋ ਘਰੋਂ ਇੱਕ ਦਿਨ, ਬਾਹਰ ਆਓ ਘਰੋਂ ਤੇ ਦੇਖੋ ਦੁਨੀਆ 'ਚ ਕੀ ਹੋ ਰਿਹਾ। ਕਾਪੇ ਹੁੰਦੇ ਆ, ਹਥਿਆਰ ਹੁੰਦੇ ਆ, ਕੱਟੇ ਹੁੰਦੇ ਆ ਇਹਨਾਂ ਕੋਲੇ, ਨਸ਼ਾ ਕੀਤਾ ਹੁੰਦਾ। ਕੀ ਜ਼ਿੰਮੇਵਾਰੀ ਹੈ ਵੀ ਤੁਹਾਡੇ ਨਹੀਂ ਮਾਰਨਗੇ? ਜਦੋਂ ਉਹਨਾਂ ਨੂੰ ਹੋਸ਼ ਹੀ ਨਹੀਂ ਹੁੰਦੀ, ਜਿਹੜੇ ਬੰਦੇ ਪਲ ਪਲ ਤੇ ਮਿੰਟ ਮਿੰਟ ਤੇ ਲੜਦੇ ਆ, ਤੇ ਉਹਨਾਂ ਨੂੰ ਕਿਵੇਂ ਛੁਡਾ ਲੇਗਾ ਤੂੰ? ਕਿਹਨੂੰ ਕਿਹਨੂੰ ਛੁਡਾਏਗਾ? ਇਹ ਤਾਂ ਤੂੰ ਦੇਖ, ਘਰੋਂ ਨਿਕਲ ਕੇ ਦੇਖੋ, ਤੁਸੀਂ ਘਰੇ ਬੈਠੇ ਤਾਂ ਗੱਲਾਂ ਕਰੀ ਜਾਂਦੇ, ਕਮੈਂਟ ਕਰ ਦਿੰਦੇ ਆ ਵੀ ਐਂ ਨਹੀਂ ਕੀਤਾ, ਜਿਉਂ ਨਹੀਂ ਕੀਤਾ। ਤੁਸੀਂ ਬਾਹਰ ਆਓ ਤੇ ਛੁਡਾਓ ਲੋਕਾਂ ਨੂੰ। ਹਰ ਸ਼ਹਿਰ, ਹਰ ਗਲੀ, ਹਰ ਮੁਹੱਲੇ ਦੇ ਵਿੱਚ ਲੜਾਈ ਹੋ ਰਹੀ ਆ। ਕਾਪੇ ਆ, ਤਲਵਾਰਾਂ ਆ, ਸ਼ਰੇਆਮ ਚੱਲਦੀਆਂ ਹੁਣ। ਠੀਕ ਹੈ, ਪਹਿਲੀ ਗੱਲ ਤਾਂ ਇਹ ਤੁਸੀਂ ਛੁਡਾ ਕੇ ਦੇਖੋ। ਦੂਜੀ, ਕਈਆਂ ਨੂੰ ਕਹਿੰਦੇ ਸੀ ਵੀ ਉੱਥੇ ਨਾਲ ਪੁਲਿਸ ਸਟੇਸ਼ਨ ਨਾਲ ਹੀ ਆ, ਵੀ ਨਾਲ ਹੀ, ਵਾਕਈ ਪੁਲਿਸ ਸਟੇਸ਼ਨ ਨਾਲ ਹੀ ਆ ਕੋਟਕਪੂਰਾ ਚੌਂਕ ਦੇ ਨਾਲ। ਜਦੋਂ ਪੁਲਿਸ ਸਟੇਸ਼ਨ ਵਾਲਿਆਂ ਤੋਂ, ਪੁਲਿਸ ਤੋਂ ਨਹੀਂ ਉਹ ਡਰਦੇ, ਉਹਨਾਂ ਨੂੰ ਵੀ ਪਤਾ ਵੀ ਇੱਥੇ ਪੁਲਿਸ ਸਟੇਸ਼ਨ ਆ, ਤੇ ਆਪਣਾ ਕੀ ਡਰ ਮੰਨਣਗੇ ਉਹ? ਜਿਹੜੇ 15-20 ਬੰਦੇ ਕਾਪੇ ਚੱਕੀ ਫਿਰਦੇ ਆ, ਹਥਿਆਰ ਚੱਕੀ ਫਿਰਦੇ ਆ, ਆਪਣਾ ਡਰ ਮੰਨਣਗੇ? ਦੂਜੀ ਗੱਲ ਵੀ ਜਿਹੜੇ ਲੋਕ ਇਹ ਕਮੈਂਟ ਕਰਦੇ ਆ, ਉਹਨਾਂ ਨੂੰ ਮੈਂ ਇਹ ਮੈਸੇਜ ਆ, ਉਹਨਾਂ ਨੂੰ ਗੱਲ ਕਰਦਾ, ਜਿਹੜੇ ਬੰਦੇ ਕਮੈਂਟ ਕਰਦੇ ਆ ਵੀ ਬੈਠੇ ਘਰੇ ਕਮੈਂਟ ਛੱਡੀ ਜਾਂਦੇ, ਛੱਡੀ ਜਾਂਦੇ ਆ, ਤੁਸੀਂ ਐਂ ਨਹੀਂ ਕੀਤਾ, ਤੁਸੀਂ ਐਂ ਨਹੀਂ ਕੀਤਾ, ਤੁਸੀਂ ਜਿਉਂ ਨਹੀਂ ਕੀਤਾ। ਬਾਈ ਜੀ, ਤੁਸੀਂ ਮੇਰੀਆਂ video ਦੇਖੋ ਪਹਿਲਾਂ, ਮੇਰਾ ਪੇਜ ਫਰੋਲੋ, ਜੇ ਮੇਰੀਆਂ ਤੁਸੀਂ 20 video ਚੱਕੋਗੇ ਨਾ, 20 ਦੇ ਵਿੱਚੋਂ 18 ਜਾਂ ਤਾਂ ਮਿਹਨਤੀ ਲੋਕਾਂ ਦੀਆਂ ਹੋਣਗੀਆਂ, ਜਾਂ ਕਿਸੇ ਦੇ ਭਲੇ ਦੀ ਹੋਊ, ਜਾਂ ਕਿਤੇ ਪ੍ਰੋਟੈਸਟ ਕਰਦੇ ਆ ਲੋਕ, ਠੀਕ ਆ, ਜਾਂ ਲੋਕਾਂ ਦਾ ਦੁੱਖ, ਜਾਂ ਮੋਟੀਵੇਸ਼ਨ ਵਾਲੀ video ਹੋਊ, ਕਿਸੇ ਨੂੰ ਮਤਲਬ ਕਿ ਮੋਟੀਵੇਟ ਕਰਨਾ ਆਪਾਂ, ਜਾਂ ਗੁਰੂ ਘਰਾਂ ਦੀਆਂ ਹੋਣਗੀਆਂ, ਹਿਸਟੋਰੀਕਲ ਪਲੇਸਸ ਹੋਣਗੀਆਂ, ਤੇ ਚੰਗੀਆਂ video ਹੁੰਦੀਆਂ ਤਕਰੀਬਨ ਆਪਣੀਆਂ। ਤੇ ਉਹਨਾਂ ਨੂੰ ਤਾਂ ਤੁਸੀਂ ਸ਼ੇਅਰ ਹੀ ਨਹੀਂ ਕਰਦੇ ਬਾਈ, ਨਾ ਤੁਸੀਂ ਸੁਣਦੇ ਆ। ਉਹ video ਪਤਾ ਕਿੰਨੇ ਦੇਣੇ ਆ? 100-200 ਬੰਦਾ। ਇਹ video 5 ਲੱਖ ਦੇ ਨੇੜੇ ਪਹੁੰਚ ਗਈ ਆ। ਮਤਲਬ ਕਿ ਤੁਸੀਂ ਗੰਦਮੰਦ ਦੇਖਦੇ ਹੋ। ਜਿਹੜੇ ਕਹਿੰਦੇ ਸੀ ਵੀ ਮਿਲਣਾ, ਨੰਬਰ ਦੇ ਆਪਦਾ, ਪਹਿਲਾਂ ਮੈਂ ਉਹਨਾਂ ਨੂੰ ਇਹ ਆਨਸਰ ਹੈ ਵੀ ਪਹਿਲਾਂ ਉਹਨਾਂ ਨੂੰ ਮਿਲੋ ਜਿਹੜੇ ਲੋਕ ਗੰਦੀਆਂ video ਪਾਉਂਦੇ ਆ, ਠੀਕ ਆ, ਜਾਂ ਗੰਦੀਆਂ ਗਾਲਾਂ ਕੱਢਦੇ ਆ, ਗੰਦੇ ਸਮਾਜ ਨੂੰ ਮੈਸੇਜ ਦੇ ਰਹੇ ਆ, ਪਹਿਲਾਂ ਉਹਨਾਂ ਨੂੰ ਮਿਲੋ। ਕਿਉਂਕਿ ਫੇਸਬੁੱਕ ਨੂੰ ਵੀ ਪਤਾ ਤੁਸੀਂ ਦੇਖਣ ਵਾਲੇ ਲੋਕ ਨਾ ਬੇਵਕੂਫ ਆ, ਕਿਉਂਕਿ ਫੇਸਬੁੱਕ ਨੂੰ ਇਹ ਪਤਾ ਵੀ ਲੋਕ ਗੰਦੀ ਚੀਜ਼ ਨੂੰ ਪ੍ਰਮੋਟ ਕਰਦੇ ਆ, ਮਾੜੀ ਚੀਜ਼ ਨੂੰ ਪ੍ਰਮੋਟ ਕਰਦੇ ਆ। ਫੇਸਬੁੱਕ ਵੀ ਉਸੇ video ਨੂੰ ਪ੍ਰਮੋਟ ਕਰਦੀ ਹੈ। ਚੰਗੀ video ਫੇਸਬੁੱਕ ਵੀ ਨਹੀਂ ਚਲਾਉਂਦੀ, ਕਿਉਂ? ਉਹ ਕੋਈ ਰੱਬ ਨਹੀਂ, ਉਹ ਬੰਦੇ ਹੀ ਬੈਠੇ ਆ ਜਿਹੜੇ ਜੱਜ ਕਰਦੇ ਵੀ ਕਿਹਨੂੰ ਲੋਕ ਦੇਖਦੇ ਆ, ਕਿਹੜੀ ਚੀਜ਼ ਚੱਲ ਰਹੀ ਆ। ਫੇਸਬੁੱਕ ਵੀ ਉਸੇ ਚੀਜ਼ ਨੂੰ ਪ੍ਰਮੋਟ ਕਰਦੀ ਆ। ਇਹ video ਤੁਹਾਨੂੰ ਦਿਸ ਗਈ, ਹਾਲਾਂਕਿ ਤੁਹਾਨੂੰ ਇਹ ਨਹੀਂ ਪਤਾ video ਬਣ ਪਤਾ ਲੱਗ ਗਿਆ ਵੀ ਲਾਈਵ ਹੋਇਆ ਬੰਦਾ, ਉਦੋਂ ਹੀ ਉਹ ਲੜਨਾ ਖਤਮ ਕੀਤੀ ਉਹਨਾਂ ਨੇ ਲੜਾਈ। ਨਹੀਂ ਹੋ ਸਕਦਾ ਉਹਨੂੰ ਮਾਰ ਵੀ ਸਕਦੇ ਸੀ, ਇੰਨੇ ਬੰਦੇ ਸੀਗੇ। ਠੀਕ ਹੈ, ਵੀ ਜਿਹੜੇ ਤੁਸੀਂ ਜਿਹੜਾ ਦੇਖਣਾ ਗੰਦ ਪਿੱਲ ਉਹ ਦੇਖਦੇ ਆ, ਉਹਨੂੰ ਫੇਸਬੁੱਕ ਪ੍ਰਮੋਟ ਕਰਦੀ ਹੈ, ਠੀਕ ਹੈ। ਤੇ ਜੇ ਤੁਸੀਂ ਨੰਬਰ ਦੀ ਗੱਲ ਕਰਦੇ ਹੋ, ਉਹਨਾਂ ਨੂੰ ਮਿਲੋ ਪਹਿਲਾਂ ਜਿਹੜੇ ਸ਼ਰੇਆਮ ਗੰਦ ਪਾਉਂਦੇ ਆ। ਘਰੇ ਬੈਠੇ ਤੁਸੀਂ ਬਹੁਤ ਗੱਲਾਂ ਕਰੀ ਜਾਂਦੇ, ਬਹੁਤ ਸਿਆਣੇ ਆ। ਜਾਂ ਮੇਰੀਆਂ ਹੁਣ video ਦੇਖ ਲਿਓ, ਨੈਕਸਟ video ਆਉਣਗੀਆਂ ਮੇਰੀਆਂ ਚੰਗੀਆਂ ਹੋਣਗੀਆਂ, ਮੋਟੀਵੇਸ਼ਨ ਵਾਲੀਆਂ ਹੋਣਗੀਆਂ, ਕਿਸੇ ਦੇ ਫਾਇਦੇ ਦੀਆਂ ਹੋਣਗੀਆਂ। ਮੈਂ ਦੇਖੋ ਤੁਸੀਂ ਕਿੰਨੀਆਂ ਕੁ ਸ਼ੇਅਰ ਕਰਦੇ ਤੇ ਕਿੱਥੋਂ ਤੱਕ ਪਹੁੰਚਦੀ ਹੈ video, ਠੀਕ ਹੈ। ਉਹਨਾਂ ਤੱਕ ਜ਼ਰੂਰ ਪਹੁੰਚਾ ਦਿਓ ਬਾਈ ਸ਼ੇਅਰ ਕਰਕੇ, ਜਿਹੜੇ ਬੰਦੇ ਕਮੈਂਟ ਕਰਦੇ ਆ, ਠੀਕ ਹੈ। ਤੇ ਦੂਜੀ ਗੱਲ ਬਾਈ, ਤੂੰ ਬਾਹਰ ਨਿਕਲ, ਫੇਰ ਪਤਾ ਲੱਗੂ ਕਿੱਥੇ ਕਿੱਥੇ ਛੁਡਾਉਣਾ। ਨਸ਼ੇ ਕੀਤੇ ਹੁੰਦੇ, ਹਰ ਥਾਂ ਲੜਾਈ, ਹਰ ਥਾਂ ਝਗੜੇ ਹੁੰਦੇ ਆ, ਠੀਕ ਹੈ। ਤੇ ਮਤਲਬ ਕਿ ਕਹਿਣ ਦਾ ਭਾਵ ਇਹ ਹੈ ਵੀ ਪਹਿਲਾਂ ਲਿਖਣ ਤੋਂ ਪਹਿਲਾਂ ਨਾ ਸੋਚਿਆ ਕਰੋ ਵੀ ਤੁਹਾਡਾ ਕਿਰਦਾਰ ਕੀ ਹੈ, ਵੀ ਤੁਸੀਂ ਕਿਹੋ ਜਿਹੀਆਂ video ਦੇਖਦੇ ਆ। ਮੇਰੀ ਚੰਗੀ video ਤਾਂ ਤੁਹਾਡੇ ਤੱਕ ਪਹੁੰਚੀ ਨਾ, ਤੁਸੀਂ ਦੇਖੀ ਆ, ਸਾਰੀਆਂ ਦੇਖੋ, ਮੇਰਾ ਪੇਜ ਫੋਲੋ, ਫਿਰ ਗੱਲ ਕਰਿਓ ਮੇਰੇ ਨਾਲ ਵੀ ਕਿੰਨੀਆਂ ਵਧੀਆ video. ਮੈਂ ਕੋਸ਼ਿਸ਼ ਸਟਾਰਟਿੰਗ ਦੇ ਵਿੱਚ ਇਹੀ ਚੀਜ਼ ਲੈ ਕੇ ਆਇਆ ਸੀ, ਮੈਂ as a motivation speaker video ਪਾਉਣੀ, ਮੋਟੀਵੇਟ ਕਰਨਾ ਲੋਕਾਂ ਨੂੰ, ਪਰ ਲੋਕ ਕੋਈ ਵੀ ਨਹੀਂ ਚੰਗੀ video ਦਿੰਦਾ। ਮੇਰੇ ਜਾਣ ਪਛਾਣ ਵਾਲੇ ਵੀ, ਨੋਨ ਵੀ ਬੰਦੇ ਪਿੰਡ ਦੇ ਵੀ, ਤੂੰ ਆਹ ਨਹੀਂ ਆਹ ਪਾਉਣੀ। ਜਦੋਂ video ਇਹੋ ਜਿਹੀ ਪਾ ਦਿੰਦਾ ਨਾ, ਬਾਈ ਤੂੰ ਆਹ ਨਹੀਂ ਪਾਉਣੀ ਸੀ ਤੇ video ਸਹੀ ਨਹੀਂ ਹੈਗੀ, ਤੂੰ ਵਧੀਆ video ਪਾਇਆ ਕਰ। ਪਰ ਉਹਨਾਂ ਨੂੰ ਵੀ ਹੁਣ ਅੱਜ ਮੈਸੇਜ ਮੈਂ ਦੇ ਹੀ ਦਿੰਦਾ ਵੀ ਜਿਹੜੇ ਮੈਨੂੰ ਸਲਾਹਾਂ ਦਿੰਦੇ ਆ, ਤੁਸੀਂ ਮੇਰੀ ਚੰਗੀ video ਸ਼ੇਅਰ ਕੀਤੀ ਹੈ ਕਦੇ? ਇੱਕ ਵਾਰੀ ਵੀ ਸ਼ੇਅਰ ਕੀਤੀ ਚੰਗੀ video? ਜਿਹਦੇ 'ਚ ਤਾਂ ਆਪਦੀ ਫੋਟੋ ਆ ਜਾਂਦੀ, ਜੇ ਬੰਦਾ ਆ ਜਾਂਦਾ ਉਹ ਤਾਂ ਸ਼ੇਅਰ ਕਰ ਦਿੰਦੇ ਵੀ ਚੱਲ ਮੇਰੀ ਇਹ 'ਚ ਫੋਟੋ ਆ, ਵੀ ਮੇਰਾ ਨਾਂ ਆ ਗਿਆ, ਵੀ ਸਾਡੇ ਰਿਸ਼ਤੇਦਾਰ ਦੇਖਣਗੇ ਜਾਂ ਹੋਰ ਦੇਖਣਗੇ।
ਠੀਕ ਹੈ? ਤੇ ਤੁਸੀਂ ਕਦੇ ਸ਼ੇਅਰ ਕੀਤੀ ਹੈ? ਸਲਾਹ ਦੇਣ ਵਾਲੇ ਮੈਨੂੰ ਬਥੇਰੇ ਆ ਜਾਂਦੇ ਆ। ਜੋ ਮੈਂ video ਪਾਉਣਾ, ਯਾਰ ਤੂੰ ਆਹ ਕਾਹਤੋਂ ਪਾਤੀ? ਜੋ ਮਿਲਣਗੇ, ਤੂੰ ਆਹ ਕਾਹਤੋਂ ਪਾਤੀ, ਆਹ ਨਹੀਂ ਸੀ ਪਾਉਣੀ, ਤੈਨੂੰ ਸੂਟ ਨਹੀਂ ਕਰਦੀ। ਤੇ ਮੈਂ ਉਹਨਾਂ ਨੂੰ ਇਹੀ ਪੁੱਛਦਾ ਵੀ ਕੀ ਤੁਸੀਂ ਚੰਗੀ video ਤੁਸੀਂ ਬਾਈ ਸ਼ੇਅਰ ਕੀਤੀ ਆ, ਕਦੇ ਦੇਖੀ ਆ? ਇਹ ਲੱਗਿਆ ਮੈਸੇਜ ਵਾਕਈ ਵਧੀਆ। ਤੁਸੀਂ ਪਹਿਲਾਂ ਮੇਰੀ ਪੇਜ ਫਰੋਲਿਓ, ਫੇਰ ਗੱਲ ਕਰਿਓ। ਪਹਿਲਾਂ ਤੋਂ ਸਟਾਰਟਿੰਗ ਤੋਂ ਮੈਂ ਕੀ ਪਾਉਣਾ, ਪੇਜ ਫਰੋਲ ਕੇ ਫੇਰ ਗੱਲ ਕਰਿਓ। ਤੇ ਜੇ ਤੁਸੀਂ ਉਹ ਚੀਜ਼ਾਂ ਨੂੰ ਸ਼ੇਅਰ ਕਰੋਗੇ, ਪ੍ਰਮੋਟ ਕਰੋਗੇ, ਫਿਰ ਤਾਂ ਮੈਂ ਤੁਹਾਡੇ ਨਾਲ ਐਗਰੀ ਆ ਵੀ ਵਾਕਈ ਮੈਂ ਯਾਰ ਇਹੋ ਜਿਹੀ video ਨਹੀਂ ਪਾਉਣੀ ਸੀ। ਤੇ ਜੇ ਹੁਣ ਮੰਨ ਕੇ ਚਲੋ ਵੀ ਤੁਸੀਂ ਉਹ ਚੀਜ਼ਾਂ ਦੇਖਦੇ ਹੀ ਨਹੀਂ ਹੈਗੇ। ਮੈਂ video ਪਾਈਆਂ ਦੋ, ਯਕੀਨ ਮੰਨਿਓ, ਇਦੋਂ ਪਹਿਲਾਂ ਦੀਆਂ ਦੋ video ਪਤਾ ਕਿਹੜੀਆਂ ਸੀ? ਉਦੋਂ ਬਾਅਦ ਚ ਪਾਈਆਂ ਸੀ ਸ਼ਾਇਦ। ਹਾਂ, ਵੀ ਇੱਕ ਤਾਂ ਸਾਈਬਰ ਕ੍ਰਾਈਮ ਵਾਲੇ ਜਿਵੇਂ ਆਪਾਂ ਤੋਂ ਪੈਸੇ ਲੁੱਟਦੇ ਆ, ਫੇਕ ਕਾਲ ਆਉਂਦੀ ਆ, ਕਿਵੇਂ ਫੇਕ ਕਾਲ ਆਉਂਦੀ ਆ, ਕਿਵੇਂ ਆਪਣੇ ਤੋਂ ਪੈਸੇ ਲੁੱਟਦੇ ਆ, ਕਿਵੇਂ ਉਹਨਾਂ ਤੋਂ ਨਿਕਲਿਆ ਜਾਂਦਾ, ਕਿਵੇਂ ਆਪਾਂ ਪੈਸੇ ਕਢਾਉਣੇ ਆ, ਕਿੱਥੇ ਕਾਲ ਕਰਨੀ ਆ, ਕਿਹੜੇ ਆਫਿਸ ਮਿਲਣਾ ਹੈ, ਕਿੱਥੋਂ ਕਿੱਥੇ ਕਾਲ ਲੱਗਦੀ ਆ, ਕਦੋਂ ਕਾਲ ਲੱਗਦੀ ਆ, ਠੀਕ ਹੈ। ਦੂਜੀ ਮੈਂ ਨਾਲ ਦੀ ਨਾਲ video ਪਾਈ ਵੀ ਜਿਹੜੀ ਫੇਕ ਕਾਲ ਆਉਂਦੀ ਆ, ਆਪਾਂ ਨੂੰ ਕੁੜੀਆਂ ਆਈਡੀ ਭੇਜ ਦਿੰਦੀਆਂ ਆਪਦੀ, ਫਰੈਂਡ ਰਿਕੁਐਸਟ ਭੇਜ ਦਿੰਦੀਆਂ, ਉਦੋਂ ਬਾਅਦ ਆਪਾਂ ਨੂੰ video ਕਾਲ ਕਰਕੇ ਗੰਦੀ video ਬਣਾਉਂਦੀਆਂ ਤੇ ਆਪਣੇ ਲੋਕਾਂ ਨੂੰ ਉਹ ਭੁਲਸਾ ਲੈਂਦੀਆਂ ਤੇ ਪੈਸੇ ਲੈਂਦੀਆਂ, ਨਹੀਂ ਵੀ ਤੁਹਾਡੀ video viral ਕਰਾਂਗੀਆਂ, ਠੀਕ ਆ। ਇਹ video ਮੈਂ ਦੋਨੇ ਪਾਈਆਂ, ਦੋਨੇ video ਯਕੀਨ ਮੰਨਿਓ ਇੱਕ 300 ਚੱਲੀ, ਇੱਕ 200। ਇਹ video 5 ਲੱਖ ਨੂੰ ਜਾ ਵੜੀ। ਤੁਸੀਂ ਚੰਗੀ ਚੀਜ਼ ਬਾਈ ਦਿੰਦੇ ਹੀ ਨਹੀਂ। ਸੋ ਮੈਂ ਇਹੀ ਕਹਿਣਾ ਬਾਈ ਜੀ ਵੀ ਆਪਣਾ ਤਾਂ ਕੰਮ ਆ video ਬਣਾਉਣਾ, video ਬਣਾਵਾਂਗੇ। ਜੇ ਤੁਸੀਂ ਚੰਗੀਆਂ ਸ਼ੇਅਰ ਕਰੋਗੇ ਤਾਂ ਚੰਗੀਆਂ ਬਣਾਵਾਂਗੇ।